ਤਾਂ ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਸੰਘਣੀ ਧੁੰਦ ਪੈ ਰਹੀ ਹੈ, ਜਿਸ ਕਾਰਨ ਲਗਾਤਾਰ ਹਾਦਸੇ ਵਾਪਰ ਰਹੇ ਨੇ। ਬੀਤੀ ਰਾਤ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਤਿੰਨ ਜਿਗਰੀ ਦੋਸਤਾਂ ਦੀ ਇਕੱਠਿਆਂ ਮੌਤ ਹੋ ਚੁੱਕੀ ਹੈ। ਇਹਨਾਂ ਵਿੱਚੋਂ ਇੱਕ ਨੌਜਵਾਨ ਨੇਵੀ ਚੋਂ ਛੁੱਟੀ ਤੇ ਆਇਆ ਸੀ ਅਤੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ। ਦਰਅਸਲ ਤਿੰਨੋਂ ਨੌਜਵਾਨਾਂ ਦੀ ਗੱਡੀ ਧੁੰਦ ਕਾਰਨ ਪਿੰਡ ਦੇ ਹੀ ਟੋਬੇ 'ਚ ਜਾ ਡਿੱਗੀ, ਜਿਸ ਕਾਰਨ ਤਿੰਨ ਨੌਜਵਾਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ। ਹਾਲਾਂਕਿ ਇੱਕ ਨੌਜਵਾਨ ਗੱਡੀ ਦਾ ਸ਼ੀਸ਼ਾ ਤੋੜ ਕੇ ਬਾਹਰ ਨਿਕਲਣ ਵਿੱਚ ਸਫਲ ਰਿਹਾ, ਪਰ ਤਿੰਨ ਨੌਜਵਾਨ ਇਸ ਵਿੱਚ ਡੁੱਬ ਗਏ, ਜਿਨ੍ਹਾਂ ਵਿੱਚੋਂ ਇੱਕ ਨੌਜਵਾਨ ਭਾਰਤੀ ਨੇਵੀ ਵਿੱਚ ਸਰਕਾਰੀ ਨੌਕਰੀ ਕਰਦਾ ਸੀ ਅਤੇ ਇਸ ਹਾਦਸੇ ਦਾ ਸ਼ਿਕਾਰ ਹੋ ਗਿਆ। ਉਧਰ ਤਸਵੀਰਾਂ ਸਾਹਮਣੇ ਆਈਆਂ ਨੇ। ਦਰਅਸਲ ਅੱਧੀ ਗੱਡੀ ਟੋਬੇ ਦੇ ਵਿੱਚ ਡੁੱਬੀ ਹੋਈ ਦਿਖਾਈ ਦੇ ਰਹੀ ਹੈ। ਸੰਘਣੀ ਧੁੰਦ ਕਾਰਨ ਇਹ ਗੱਡੀ ਟੋਬੇ ਦੇ ਵਿੱਚ ਜਾ ਡਿੱਗੀ, ਜਿਸ ਕਾਰਨ ਇਸ ਕਾਰ 'ਚ ਸਵਾਰ ਚਾਰ ਵਿੱਚੋਂ ਇੱਕ ਨੌਜਵਾਨ ਸ਼ੀਸ਼ਾ ਤੋੜ ਕੇ ਬਾਹਰ ਆਉਣ ਵਿੱਚ ਸਫਲ ਰਿਹਾ, ਪਰ ਤਿੰਨ ਨੌਜਵਾਨ, ਜਿਨ੍ਹਾਂ ਵਿੱਚੋਂ ਦੋ ਘੱਟ ਉਮਰ ਦੇ ਦੱਸੇ ਜਾ ਰਹੇ ਨੇ, ਉਹਨਾਂ ਦੀ ਡੁੱਬਣ ਕਾਰਨ ਮੌਤ ਹੋ ਗਈ ਹੈ। ਤਿੰਨਾਂ ਨੌਜਵਾਨਾਂ ਦੀ ਉਮਰ 22 ਸਾਲ, 20 ਸਾਲ ਅਤੇ 25 ਸਾਲ ਦੱਸੀ ਗਈ ਹੈ। ਤਾਂ ਥਾਣਾ ਭਾਦਸੋਂ ਅਧੀਨ ਆਉਂਦੇ ਪਿੰਡ ਦਿੱਤੂਪੁਰ ਜੱਟਾਂ ਵਿਖੇ ਤਿੰਨ ਨੌਜਵਾਨਾਂ ਦੀ ਪਿੰਡ ਦੇ ਹੀ ਟੋਬੇ 'ਚ ਡੁੱਬਣ ਕਾਰਨ ਮੌਤ ਦੀ ਇਹ ਦੁਖਦਾਈ ਘਟਨਾ ਵਾਪਰੀ ਹੈ। ਜਾਣਕਾਰੀ ਮੁਤਾਬਕ ਪਿੰਡ ਦਿੱਤੂਪੁਰ ਜੱਟਾਂ ਵਿਖੇ ਦੇਰ ਰਾਤ 9 ਵਜੇ ਦੇ ਕਰੀਬ ਤਿੰਨ ਨੌਜਵਾਨਾਂ ਦੀ ਪਿੰਡ ਦੇ ਹੀ ਟੋਬੇ ਵਿੱਚ ਡੁੱਬ ਜਾਣ ਕਾਰਨ ਮੌਤ ਹੋ ਗਈ, ਜਦਕਿ ਉਹਨਾਂ ਦਾ ਇੱਕ ਸਾਥੀ ਬਚ ਕੇ ਬਾਹਰ ਨਿਕਲਣ ਵਿੱਚ ਸਫਲ ਰਿਹਾ। ਡੁੱਬਣ ਵਾਲਿਆਂ ਦੀ ਪਹਿਚਾਣ ਇੰਦਰਜੋਤ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਉਮਰ 22 ਸਾਲ, ਹਰਦੀਪ ਸਿੰਘ ਪੁੱਤਰ ਅਮਰਜੀਤ ਸਿੰਘ ਉਮਰ ਕਰੀਬ 25 ਸਾਲ ਅਤੇ ਕਮਲਪ੍ਰੀਤ ਸਿੰਘ ਉਮਰ ਕਰੀਬ 20 ਸਾਲ ਵਜੋਂ ਹੋਈ ਹੈ, ਜਦਕਿ ਉਹਨਾਂ ਦਾ ਇੱਕ ਹੋਰ ਸਾਥੀ ਵੀ ਇਸ ਕਾਰ ਵਿੱਚ ਸਵਾਰ ਸੀ, ਪਰ ਮੌਕੇ ਤੋਂ ਉਹ ਕਾਰ ਵਿੱਚੋਂ ਨਿਕਲਣ 'ਚ ਸਫਲ ਰਿਹਾ।
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕੀ ਭਾਣਾ ਵਾਪਰਿਆ ਇਹ ਬਹੁਤ ਵੱਡਾ ਹਾਦਸਾ?
ਭਾਣਾ ਤਾਂ ਐਂ ਤਾਂ ਵੀਰੇ, ਉਧਰੋਂ ਸਾਡੇ ਲਵੋਂ ਲੰਘ ਕੇ ਆਏ ਨੇ ਇਹ, ਅਸੀਂ ਉੱਥੇ ਸੇਕ ਰਹੇ ਤੇ ਬੈਠੇ 8:30 ਵਜੇ। ਇਹ ਪੰਜ ਬੰਦੇ ਤੇ।
ਅੱਛਾ।
ਪੰਜੇ ਬੰਦੇ ਆਏ ਨੇ, ਇੱਕ ਬੰਦਾ ਇਹਨਾਂ ਨੇ ਉੱਥੇ ਲਾਤਾ ਆ ਨਾਲੇ ਟੋਭੇ ਦੇ, ਵੀ ਧੁੰਦ ਜ਼ਿਆਦੇ ਆ, ਸਾਨੂੰ ਰਸਤਾ ਦੱਸ ਦੇ।
ਹਾਂ।
ਤੇ ਚਾਰ ਬੰਦੇ ਵਿੱਚ ਤੇ। ਜਦੋਂ ਇਹਨਾਂ ਨੇ ਗੱਡੀ ਹੱਕੀ, ਉਹ ਵਿਚਾਰਾ ਮੂਹਰੇ ਲੰਘ ਗਿਆ ਤੇ ਪਤਾ ਨਹੀਂ ਇਹਨਾਂ ਨੂੰ ਭੁਲੇਖਾ ਪੈ ਗਿਆ, ਕੀ ਹੋਇਆ ਕੀ ਨਹੀਂ, ਇਹ ਟੋਭੇ 'ਚ ਗਿਰ ਗਈ ਗੱਡੀ।
ਅੱਛਾ।
ਟੋਭੇ 'ਚ ਗਿਰੀ, ਚਲੋ ਜਿਹੜਾ ਬਾਹਰ ਤੋਂ ਉਹਨੇ ਫੋਨ ਫਾਨ ਕਰੇ ਵਿਚਾਰੇ ਨੇ, ਜਾਨੂੰ ਸਾਡੇ ਆਉਂਦੇ ਨੂੰ ਜਾਣੀ ਤਿੰਨ ਬੰਦੇ ਡੁੱਬ ਗਏ ਤੇ ਵਿਚਾਰੇ ਚੌਥਾ ਸ਼ੀਸ਼ੇ ਜਿਹੇ ਨੂੰ ਬਾਹਰ ਨਿਕਲ ਗਿਆ। ਹੈਗਾ ਵਿੱਚ ਇਹਦਾ।
ਤਿੰਨ ਬੰਦਿਆਂ ਦੀ ਡੈਥ ਹੋ ਗਈ।
ਤਿੰਨ ਬੰਦੇ ਡੈਥ ਹੋ ਗਈ, ਚੌਥਾ ਅਸੀਂ ਖਿੱਚ ਕੇ ਜਾਣੀ ਬਾਹਰ ਕੱਢਿਆ।
ਕਿੰਨੀ ਕੁ ਉਮਰ ਸੀਗੀ ਬੱਚਿਆਂ ਦੀ?
ਤੇ ਉਮਰ ਤਾਂ ਉਹੀ 22-23 ਸਾਲ, ਕੋਈ 25 ਸਾਲ ਜੀ ਵਿਚਾਰਾ। ਇੱਕ ਮੁੰਡਾ ਨੇਵੀ 'ਚ ਤਾ ਤੇ ਦੋ ਛੋਟੇ ਤੇ ਇੱਕ ਪੜ੍ਹਦਾ ਤਾ, ਇੱਕ ਵੇਰਕਾ 'ਚ ਲੱਗਿਆ ਉਹਦਾ।
ਤੇ ਐ ਜਾਨੂੰ ਅਸੀਂ ਆਏ ਜਾਨੂੰ 20-25 ਮਿੰਟ ਲੰਘ ਗਏ ਜੀ।
ਹਾਂਜੀ।
20-25 ਮਿੰਟਾਂ ਬਾਅਦ ਜਦੋਂ ਅਸੀਂ ਬਾਹਰ ਕੱਢੇ, ਜਦੋਂ ਵਿਚਾਰੇ ਜਦੋਂ ਡੈਡੇ ਦੇ ਉਹ ਜਦੋਂ ਹਸਪਤਾਲ 'ਚ ਲੈ ਗਏ ਜਾਣ ਸਾਰੇ ਉਹਨਾਂ ਨੇ ਕਹਿਤਾ ਵੀ ਨਹੀਂ ਭਾਈ।
ਤਾਂ ਜਾਣਕਾਰੀ ਮੁਤਾਬਕ ਕਾਰ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਗੁਰਦੁਆਰਾ ਸਾਹਿਬ ਨਜ਼ਦੀਕ ਟੋਭੇ 'ਚ ਜਾ ਡਿੱਗੀ। ਇਸ ਦੌਰਾਨ ਇੰਦਰਜੀਤ ਸਿੰਘ, ਹਰਦੀਪ ਸਿੰਘ ਅਤੇ ਕਮਲਪ੍ਰੀਤ ਸਿੰਘ ਦੀ ਡੁੱਬਣ ਕਾਰਨ ਮੌਤ ਹੋ ਗਈ। ਪਿੰਡ ਵਾਸੀਆਂ ਮੁਤਾਬਕ ਨੌਜਵਾਨ ਹਰਦੀਪ ਸਿੰਘ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਜਦਕਿ ਬਾਕੀ ਦੇ ਦੋ ਨੌਜਵਾਨਾਂ ਦੇ ਇੱਕ ਇੱਕ ਭੈਣਾਂ ਨੇ। ਫਿਲਹਾਲ ਇਹਨਾਂ ਤਿੰਨਾਂ ਮੌਤਾਂ ਤੋਂ ਬਾਅਦ ਪਿੰਡ ਵਿੱਚ ਸੋਗ ਦੀ ਲਹਿਰ ਹੈ।
8 ਵਜੇ ਦੀ ਗੱਲ ਆ, ਪਿੰਡ ਤੋਂ ਆਪਣੇ ਦੋਸਤ ਦੇ ਘਰ ਜਾ ਰਹੇ ਸੀ ਵੀਰੇ। ਇਹ ਵਿੱਚ ਮੰਨ ਲਓ ਵੀ ਰਸਤੇ 'ਚ ਟੋਭਾ ਆਉਂਦਾ, ਉਹ ਧੁੰਦ ਜ਼ਿਆਦਾ ਹੋਣ ਕਾਰਨ ਉਹਨਾਂ ਨੇ ਇੱਕ ਬੰਦੇ ਨੂੰ ਆਪਣੇ ਨੂੰ ਉਤਾਰ ਕੇ ਕਹਿੰਦੇ ਵੀ ਸਾਨੂੰ ਰਸਤਾ ਦੱਸ ਦੇ, ਅਤੇ ਉਹ ਹਜੇ 10 ਕੁ ਕਦਮ ਮੰਨ ਲਓ ਵੀ ਤੁਰ ਕੇ ਆਇਆ ਰਸਤਾ ਦੱਸਦਾ, ਅਤੇ ਇਹਨਾਂ ਦੀ ਗੱਡੀ ਦਾ ਇਹਨਾਂ ਦਾ ਜਾਂ ਤਾਂ ਮਨ ਬਣ ਗਿਆ ਵੀ ਵਾਪਸ ਕਰ ਲੈਂਦੇ ਹਾਂ, ਮੋੜ ਲੈਂਦੇ ਹਾਂ, ਜਾਂ ਇਹਨਾਂ ਦਾ ਟਾਇਰ ਇੱਧਰ ਨੂੰ ਸਲਿੱਪ ਹੋ ਗਿਆ ਅਤੇ ਚਾਰ ਗੱਡੀ 'ਚ ਜਿਹੜੇ ਉਹ ਪਲਟ ਗਈ ਗੱਡੀ ਵੀਰੇ। ਹਾਂਜੀ।
ਤੇ ਕਿੰਨੀ ਕੁ ਉਮਰ ਸੀਗੀ ਬੱਚਿਆਂ ਦੀ?
ਉਮਰ ਵੀਰੇ ਇੱਕ 16 ਸਾਲ ਦਾ ਸੀ, ਇੱਕ ਹੈਗਾ ਸੀ 25 ਸਾਲ ਦਾ ਅਤੇ ਇੱਕ ਮੁੰਡਾ ਨੇਵੀ 'ਚ ਸੀ, ਉਹ 30 ਸਾਲ ਦਾ ਸੀ ਵੀਰੇ। ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ? ਇਕੱਲੇ ਉਹ ਸੀਗੇ?
ਪਰਿਵਾਰ 'ਚ ਵੀਰੇ ਇੱਕ ਮੁੰਡਾ ਤਾਂ ਇਕੱਲਾ ਹੈ ਜਿਹੜਾ ਨੇਵੀ 'ਚ ਆ ਅਤੇ ਦੂਜਿਆਂ ਦੇ ਇੱਕ ਇੱਕ ਸਿਸਟਰ ਆ ਵੀਰੇ।
ਤਾਂ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਹ ਨੌਜਵਾਨ ਜਨਮਦਿਨ ਦੀ ਪਾਰਟੀ ਕਰਕੇ ਆਪਣੇ ਘਰ ਵਾਪਸ ਆ ਰਹੇ ਸੀ, ਪਰ ਧੁੰਦ ਜ਼ਿਆਦਾ ਹੋਣ ਕਾਰਨ ਇਹਨਾਂ ਨੂੰ ਰਸਤਾ ਨਹੀਂ ਲੱਭਿਆ ਅਤੇ ਇਹਨਾਂ ਦੀ ਗੱਡੀ ਸੜਕ ਦੇ ਨਾਲ ਬਣੇ ਟੋਭੇ 'ਚ ਜਾ ਡਿੱਗੀ। ਫਿਲਹਾਲ ਪੁਲਿਸ ਵੱਲੋਂ ਮ੍ਰਿਤਕਾਂ ਦੀਆਂ ਲਾਸ਼ਾਂ ਨੂੰ ਮੋਰਚਰੀ 'ਚ ਰਖਵਾ ਦਿੱਤਾ ਗਿਆ ਹੈ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਛਾ ਗਈ ਹੈ। Bureau report, Central Punjab TV.